ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਫਾਰਮਿੰਗ ਟੀਵੀ ਦੇ ਉੱਪਰ ਜੀ। ਅੱਜ ਦੀ ਵੀਡੀਓ ਫਿਰ ਤੋਂ ਤੁਹਾਡੇ ਅੱਗੇ ਲੈ ਕੇ ਆਇਆ ਮੱਕੀ ਤੇ। ਤੇ ਤੁਸੀਂ ਆਪਣੀਆਂ ਪਹਿਲੀਆਂ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਬਹੁਤ ਭਰਾ ਫੋਨ ਲਾਉਂਦੇ ਨੇ ਤੇ ਆਪਣੇ ਤੋਂ ਪੁੱਛਦੇ ਨੇ, ਤਾਂ ਮਨ ਖੁਸ਼ ਹੁੰਦਾ। ਕੋਈ ਨਹੀਂ, ਤੁਸੀਂ ਪੁੱਛ ਲਿਆ ਕਰੋ ਜੇ ਕਿਸੇ ਵੀਰ ਨੂੰ ਕੋਈ ਵੀ ਜਾਣਕਾਰੀ ਚਾਹੀਦੀ ਮੱਕੀ ਦੇ ਲਈ। ਤੇ ਅੱਜ ਫੇਰ ਤੋਂ ਤੁਹਾਡੇ ਲਈ ਵੀਡੀਓ ਲੈ ਕੇ ਆਇਆ ਮੱਕੀ ਦੀ। ਬਹੁਤ ਵੀਰਾਂ ਦੇ ਫੋਨ ਜ਼ਿਆਦਾਤਰ ਇਹੀ ਆਉਂਦੇ ਕਿ ਬਈ ਮੱਕੀ ਗਰੋਥ ਨਹੀਂ ਕਰ ਰਹੀ, ਪੀਲੀ ਪਈ ਆ। ਤੇ ਆਹ ਤੁਸੀਂ ਦੇਖ ਸਕਦੇ ਹੋ ਆਪਣੀ ਮੱਕੀ ਬਿਲਕੁਲ ਕਾਲੀ ਆ, ਪਰ ਹਜੇ ਮੈਂ ਵੀ ਇਹਦੀ ਗਰੋਥ ਤੋਂ ਕੋਈ ਬਾਹਲਾ ਸੈਟੀਸਫਾਈ ਨਹੀਂ, ਖੁਸ਼ ਨਹੀਂ ਗਾ, ਕਿਉਂਕਿ ਮੈਨੂੰ ਲੱਗਦਾ ਪਿਛਲੇ ਸਾਲ ਦੇ ਮੁਕਾਬਲੇ ਗਰੋਥ ਘੱਟ ਆ। ਚਲੋ ਪਿਛਲੇ ਸਾਲ ਮੌਸਮ ਥੋੜ੍ਹਾ ਠੰਡਾ ਸੀ, ਐਤਕੀ ਮੌਸਮ ਗਰਮ ਆ, ਉਹਦੇ ਕਾਰਨ ਵੀ ਫਰਕ ਪੈਂਦਾ। ਤੇ ਹੁਣ ਜਿਹੜੀ ਗੱਲ ਕਰ ਰਹੇ ਹਾਂ ਗਰੋਥ ਦੀ, ਗਰੋਥ ਦੇ ਲਈ ਤੁਸੀਂ ਪਹਿਲਾਂ ਹੀ ਯਾਰ ਧਿਆਨ ਰੱਖਿਆ ਕਰੋ ਵੀ ਜਿਹੜਾ ਡੀਏਪੀ ਆ, ਜੇ ਤਾਂ ਮਾੜੇ ਵਾਹਣ ਨੇ ਤੁਹਾਡੇ ਰੇਤਲੇ ਨੇ ਤਾਂ ਉਹਨਾਂ 'ਚ 2 ਗੱਟੇ ਡੀਏਪੀ ਪਾਇਆ ਹੀ ਪਾਇਆ ਕਰੋ। ਤੇ ਜਿਵੇਂ ਜਿਹੜੇ ਡਾਕਰ ਵਾਹਣ ਨੇ ਉਹਨਾਂ 'ਚ 1.5 ਕੁ ਗੱਟਾ ਡੀਏਪੀ ਦਾ ਜ਼ਰੂਰ ਚਾਹੀਦਾ ਵਾ। ਹੁਣ ਸਾਡੇ ਵੀ ਐਤਕੀ ਡੀਏਪੀ ਤਾਂ ਘੋਲ ਕਰਕੇ ਲਿਆਉਣ ਨਾਲੋਂ ਗੱਟੇ ਦੇ ਹਿਸਾਬ ਨਾਲ ਹੀ ਪਾਇਆ। ਜੇ 1.5 ਗੱਟਾ ਪਾਇਆ ਹੁੰਦਾ ਤਾਂ ਮੈਂ ਕਹਿੰਦਾ ਫਰਕ ਅੱਡ ਹੀ ਦੀਂਹਦਾ ਮੱਕੀ ਦਾ। ਤੇ ਹੁਣ ਜਿਹੜੀ ਗਰੋਥ ਦੇ ਲਈ ਸਪਰੇਅ ਕਰਨੀ ਆ, ਗਰੋਥ ਦੇ ਲਈ ਜਿਵੇਂ ਹੁਣ ਆਹ ਸਟੇਜ ਆ ਮੱਕੀ ਦੀ, ਇਹਦਾ ਤੁਸੀਂ ਘਰ ਦਾ ਦੇਸੀ ਤਰੀਕਾ ਵਰਤੋਂਗੇ ਤਾਂ ਗਰੋਥ ਉਹ ਵੀ ਕਰਵਾ ਦੂਗਾ। 1 ਕਿਲੋ ਯੂਰੀਆ ਲੈਣਾ, 2 ਕਿਲੋ ਲੈਣਾ ਡੀਏਪੀ, ਤੇ ਤੋਲ ਕੇ ਕਿੱਲੇ ਦੇ ਹਿਸਾਬ ਨਾਲ ਇਹਦੀ ਸਪਰੇਅ ਕਰ ਦੇਣੀ। ਡੀਏਪੀ ਯਾਨੀ ਕਿ 1 ਜਾਂ 2 ਦਿਨ ਸਪਰੇਅ ਕਰਨ ਤੋਂ ਪਹਿਲਾਂ ਘੋਲ ਕੇ ਰੱਖ ਦਿਓ ਤੁਸੀਂ, ਤੇ ਉਹਦੇ ਨਾਲ ਵੀ ਯਾਨੀ ਕਿ ਗਰੋਥ ਤੁਹਾਡੀ ਬਹੁਤ ਜ਼ਿਆਦਾ ਹੋਊਗੀ, ਮੈਂ ਕਹਿੰਦਾ ਰਿਜ਼ਲਟ ਬਾਕਮਾਲ ਹੋਊਗਾ। ਤੇ ਨੰਬਰ 2, ਜੇ ਹੋਰ ਵੀ ਪਾਉਣਾ ਗਰੋਥ ਦੇ ਲਈ ਤਾਂ ਉਹਦੀ ਅੱਡ ਸਪਰੇਅ ਕਰ ਸਕਦੇ ਤੁਸੀਂ, ਹਿਊਮਿਕ ਐਸਿਡ ਤੇ ਫਲੂਵਿਕ ਐਸਿਡ ਵਿੱਚ ਨੈਨੋ ਯੂਰੀਆ 2 ਲੀਟਰ ਕਿੱਲੇ ਦੇ, ਤਾਂ ਉਹਦਾ ਵੀ ਨਤੀਜਾ ਤੁਹਾਡੇ ਲਈ ਸ਼ਾਨਦਾਰ ਹੀ ਆਊਗਾ। ਗਰੋਥ ਦੇ ਲਈ ਸਿਰਫ ਇਹ 2 ਸਪਰੇਆਂ ਨੇ, ਤੇ ਯੂਰੀਆ ਪਾਓ ਦੱਬ ਕੇ ਇਹਨੂੰ, ਤੇ ਪਾਣੀ ਲਾਓ ਇਹਨੂੰ ਤੀਜੇ ਦਿਨ। ਜਿਹੜਾ ਸਭ ਤੋਂ ਮੇਨ ਪਾਰਟ ਹੈਗਾ ਉਹ ਹੈਗਾ ਪਾਣੀ। ਆਹ ਤੁਹਾਡੀਆਂ ਖਾਲੀਆਂ, ਹੁਣ ਆਪਣੇ ਇਹਨੂੰ ਪਰਸੋਂ ਪਾਣੀ ਲਾਇਆ ਤੇ ਅੱਜ ਇਹ ਖਾਲੀਆਂ ਜਮਾਂ ਸੁੱਕ ਜਾਣੀਆਂ, ਕੱਲ੍ਹ ਨੂੰ ਫਿਰ ਪਾਣੀ ਲਾਉਣ ਵਾਲਾ ਇਹਨੂੰ। ਤੇ ਪਾਣੀ ਇਹਨੂੰ ਲਾਓ ਦੱਬ ਕੇ, ਪਾਣੀ ਦੀ ਕਮੀ ਨਹੀਂ ਮੱਕੀ ਨੂੰ ਆਉਣੀ ਚਾਹੀਦੀ। ਤੀਜੇ ਜਾਂ ਚੌਥੇ ਦਿਨ ਮੱਕੀ ਨੂੰ ਪਾਣੀ ਜ਼ਰੂਰ ਚਾਹੀਦਾ, ਤੇ ਕਿਉਂਕਿ ਜਿੰਨਾ ਪਾਣੀ ਲਾਓਗੇ ਉਨਾ ਹੀ ਵਧੂਗੀ, ਇੰਨੇ ਸਟ੍ਰੈਸ 'ਚ ਨਹੀਂ ਬੂਟੇ ਜਾਂਦੇ। ਜੇ ਪਾਣੀ ਨਾ ਲਾਓਗੇ ਤਾਂ ਗਰਮੀ ਦੇ ਨਾਲ ਬੂਟੇ ਸਟ੍ਰੈਸ 'ਚ ਰਹਿਣਗੇ, ਤਾਂ ਇਹਨਾਂ ਨੇ ਫਿਰ ਗਰੋਥ ਕਾਹਦੀ ਕਰਨੀ, ਉੱਥੇ ਕੁ ਜੀ ਖੜ੍ਹੇ ਰਹਿਣਗੇ। ਤੇ ਹੋਰ ਜਿਹੜੀ ਅੱਗੇ ਗੱਲ ਹੈਗੀ ਆ, ਸੁੰਡੀ ਦਾ ਧਿਆਨ ਰੱਖੋ। ਰੋਜ਼ ਮੱਕੀ 'ਚ ਸੁਬਾਹ ਸ਼ਾਮ ਗੇੜਾ ਮਾਰੋ, ਤੇ ਸੁੰਡੀ ਪਈ ਤਾਂ ਨਹੀਂ, ਜੇ ਪਈ ਆ ਤਾਂ ਸਪਰੇਅ ਕਰੋ, ਜੇ ਨਹੀਂ ਪਈ ਆ ਤਾਂ ਕੋਈ ਨਹੀਂ, ਦੇਖੋ। ਤੇ ਰੇਹ ਯਾਨੀ ਕਿ ਰੇਹ ਵੀ ਮੁਕਾ ਦਿਓ ਛੇਤੀ, 40 ਕੁ ਦਿਨਾਂ ਦੇ ਅੰਦਰ ਅੰਦਰ ਯੂਰੀਆ ਵੀ ਜਿਹੜਾ ਖਤਮ ਕਰ ਦੇਣਾ ਚਾਹੀਦਾ ਵਾ।
ਤਾਂ ਕਿ ਜੂਨ ਦੇ ਜੁਲਾਈ ਦੇ ਦੂਜੇ ਹਫ਼ਤੇ ਦਾ ਕੰਮ ਸਟਾਰਟ ਆ ਮੱਕੀਆਂ ਦਾ, ਅਚਾਰ ਪਾਉਣ ਦੇ ਲਈ ਤਿਆਰ ਹੋ ਜਾਣੀਆਂ ਨੇ। ਬਸ ਹੁਣ ਆਹੀ ਸਟੇਜ ਹੁੰਦੀ ਆ, ਆਹ ਸਟੇਜ ਤੋਂ ਜਿੱਦੇ ਮੱਕੀ ਲੰਘ ਗਈ ਤਾਂ ਇਦੋਂ ਬਾਅਦ ਇਹਨੇ ਫਿਰ ਰੁਕਣਾ ਨਹੀਂ ਹੈਗਾ। ਜਿੱਦੇ ਲੱਗ ਲੱਗ ਮੱਕੀ ਹੋ ਗਈ ਤਾਂ ਇਹ ਤੁਹਾਨੂੰ ਟੈਨਸ਼ਨ ਖਤਮ ਆ, ਬਸ ਇਹਨੇ ਫਿਰ ਆਪੇ ਹੀ ਗਰੋਥ ਕਰਨੀ ਆ। ਤੇ ਹੁਣ ਜਿਹੜੀਆਂ ਮੇਨ ਗੱਲਾਂ ਨੇ ਧਿਆਨ ਰੱਖਣ ਯੋਗ ਗੱਲਾਂ ਇਹੀ ਆ ਵੀ ਗਰੋਥ ਦੇ ਲਈ ਜਿਨ੍ਹਾਂ ਦੀ ਮੱਕੀ ਆਪਣੀ ਮੱਕੀ ਜਿੱਡੀ ਜਿੱਡੀ ਹੋ ਚੁੱਕੀ ਆ ਜਾਂ ਗਿੱਠ ਗਿੱਠ ਦੀ ਹੋ ਚੁੱਕੀ ਆ, ਉਹ 1 ਕਿਲੋ ਯੂਰੀਆ ਲੈ ਲੈਣ ਤੇ 2 ਕਿਲੋ ਡੀਏਪੀ ਲੈ ਲੈਣ, ਇਹਨਾਂ ਨੂੰ ਘੋਲ ਕੇ ਸਪਰੇਅ ਕਰ ਦਿਓ ਕਿੱਲੇ ਦੇ ਹਿਸਾਬ ਨਾਲ ਤੇ ਮੱਕੀ ਦੇ ਨਤੀਜੇ ਸ਼ਾਨਦਾਰ ਹੋਣਗੇ। ਐਵੇਂ ਵਾਧੂ ਲਾਲਿਆਂ ਦੇ ਕੋਲੋਂ ਦੁਕਾਨਾਂ ਤੇ ਜਾਣ ਦਾ ਕੋਈ ਫਾਇਦਾ ਨਹੀਂ। ਆਹ ਫਲਾਨੀ ਗਰੋਥ ਪ੍ਰਮੋਟਰ ਲੈ ਲਓ, ਆਹ ਗਰੋਥ ਪ੍ਰਮੋਟਰ ਲੈ ਲਓ, ਉਹ ਚੀਜ਼ਾਂ ਨੇ ਕੰਮ ਨਹੀਂ ਕਰਨਾ ਜਿਹੜਾ ਇਹਨਾਂ ਨੇ ਕਰਨਾ ਵਾ। ਤੇ ਬਾਕੀ ਸੁੰਡੀ ਤੋਂ ਜਿਹੜੀਆਂ ਸਪਰੇਆਂ ਕਈ ਵੀਰ ਪੁੱਛ ਦਿੰਦੇ ਨੇ ਕਿਹੜੀ ਸਪਰੇਅ ਕਰੀਏ। ਜੇ ਤੁਹਾਡੇ ਸੁੰਡੀ ਪਈ ਹੋਈ ਆ ਤਾਂ ਅੰਪਲੀਗੋ ਸਿੰਜੈਂਟਾ ਦੀ ਆਉਂਦੀ ਆ, 700 ਦੀ ਕਿੱਲੇ ਦੀ ਪੈਂਦੀ, 80 ml dose ਆ ਉਹਦੀ, ਤਾਂ ਤੁਸੀਂ ਉਹ ਸਪਰੇਅ ਪਾ ਸਕਦੇ ਹੋ, ਉਹਦਾ ਬਹੁਤ ਵਧੀਆ ਰਿਜ਼ਲਟ ਆ। ਤੇ ਆਪਾਂ ਤਾਂ ਹੁਣ ਉਹੀ ਕਰਨੀ ਆ ਅਗਲੀ ਸਪਰੇਅ, ਅਜੇ ਪਹਿਲੀ ਕੋਰਾਜਨ ਦੀ ਕੀਤੀ, ਅਜੇ ਤੱਕ ਸੁੰਡੀ ਪਈ ਨਹੀਂ ਗੀ। ਤੇ ਦੂਜੀ ਜਿਹੜੀ ਹੁਣ ਉਹ ਕਰਨੀ ਆ ਆਪਾਂ ਅੰਪਲੀਗੋ, ਤੇ ਉਦੋਂ ਬਾਅਦ ਦੇਖਾਂਗੇ। ਉਦੋਂ ਬਾਅਦ ਤਾਂ ਵੈਸੇ ਲੋੜ ਹੀ ਨਹੀਂ ਪੈਣੀ ਕਿਉਂਕਿ ਦੋ ਕੁ ਸਪਰੇਆਂ ਨਾਲ ਕੰਮ ਚੱਲ ਜਾਂਦਾ। ਤੁਸੀਂ ਦੇਖ ਸਕਦੇ ਹੋ ਮੱਕੀ ਆਪਣੀ ਜਿਹੜੀ ਖੇਤ ਦੇ ਵਿੱਚ ਸ਼ਾਨਦਾਰ ਖੜੀ ਆ, ਪੂਰੀ ਹਰੀ, ਤੇ ਰਿਜ਼ਲਟ ਤੁਹਾਡੇ ਸਾਹਮਣੇ ਆ। ਹੁਣ ਆਪਾਂ ਵੀ ਇੱਥੇ ਅੱਜ ਕਰਨੀ ਹਿਊਮਿਕ ਐਸਿਡ ਤੇ ਫਲੂਵਿਕ ਐਸਿਡ ਦੀ ਸਪਰੇਅ ਵਿੱਚ ਨੈਨੋ ਯੂਰੀਆ ਪਾ ਕੇ, ਤੇ ਇਸ ਤੋਂ ਬਾਅਦ ਇੱਥੇ ਕਰਾਂਗੇ ਚਾਰਾਂ ਕੁ ਪੰਜਾਂ ਦਿਨਾਂ ਬਾਅਦ 1 ਕਿਲੋ ਯੂਰੀਆ ਤੇ 2 ਕਿਲੋ ਡੀਏਪੀ ਦੀ ਸਪਰੇਅ। ਤੇ ਇਹੀ ਚੀਜ਼ਾਂ ਆਪਾਂ ਵਰਤਣੀਆਂ ਨੇ ਦੇਸੀ, ਬਾਹਲੀਆਂ ਆਪਾਂ ਚੀਜ਼ਾਂ ਨਹੀਂ ਵਰਤਦੇ ਹੁੰਦੇ, ਤੇ ਇਹੀ ਚੀਜ਼ਾਂ ਨੇ ਗਰੋਥ ਕਰਵਾਉਣੀ ਹੁੰਦੀ ਆ। ਬਾਹਲੇ ਤੁਸੀਂ ਸ਼ੀਸ਼ੋ ਪੰਚ ਪਾਓਗੇ ਤਾਂ ਖਰਚਾ ਵੀ ਵੱਧ ਕਰ ਲਓਗੇ ਤੇ ਉਹਦਾ ਫਾਇਦਾ ਵੀ ਕੋਈ ਨਹੀਂਗਾ। ਤੇ ਜਾਣੀ ਕਿ ਹੁਣ ਮੱਕੀ ਪੂਰੀ ਗਰੋਥ ਕਰਦੀ ਜਾਂਦੀ ਆ, ਹੁਣ ਇਹਨੂੰ ਕੋਈ ਚੱਕਰ ਨਹੀਂ ਹੈਗਾ ਗਾ। ਤੇ ਬਸ ਹੁਣ ਆਪੇ ਹੀ ਹੋ ਜਾਣੀ ਹੈ, ਤੇ ਥੋੜ੍ਹਾ ਜ਼ੋਰ ਲਾਓ, ਪਾਣੀ ਪੂਣੀ ਤੇ ਧਿਆਨ ਰੱਖੋ, ਤੇ ਇਹੀ ਗੱਲਾਂ ਹੁੰਦੀਆਂ ਨੇ, ਕੋਈ ਬਾਹਲਾ ਖਾਸ ਡਰਨ ਦੀ ਲੋੜ ਨਹੀਂ ਹੁੰਦੀ ਗੀ। ਹਾਂ, ਜਿਨ੍ਹਾਂ ਦੇ ਡੀਏਪੀ ਘੱਟ ਪਾਇਆ ਉਹਨਾਂ ਦੇ ਪ੍ਰੋਬਲਮ ਕੇਰਾਂ ਆਉਣੀ ਹੀ ਆਉਣੀ ਆ। ਤੇ ਪਰ ਜਿਹੜਾ ਆਪਾਂ ਚੀਜ਼ ਦਾ ਇਲਾਜ ਕਰ ਦਈਏ, ਬਾਅਦ 'ਚ ਗਰੋਥ ਪ੍ਰਮੋਟਰਾਂ ਦੇ ਪਿੱਛੇ ਭੱਜੀਏ, ਬਾਅਦ 'ਚ ਬਾਹਲਾ ਜ਼ੋਰ ਲਾਈਏ, ਤਾਂ ਪਹਿਲਾਂ ਹੀ ਅੱਧਾ ਗੱਟਾ ਡੀਏਪੀ ਦਾ ਵੱਧ ਪਾ ਦਈਏ। ਅੱਧਾ ਗੱਟਾ ਡੀਏਪੀ ਦਾ ਕਿੰਨੇ ਦਾ ਪੈਣਾ? 650 ਦਾ ਪੈਣਾ ਵਾ, ਤੇ ਸਪਰੇਅ ਇੱਕ ਹੀ 1000 'ਚ ਪੈ ਜਾਂਦੀ ਆਪਾਂ ਨੂੰ। ਤੇ ਤੁਸੀਂ ਆਪੇ ਹੀ ਦੇਖ ਲਓ, ਨਾਲੇ ਉਹ ਗੱਲ ਨਹੀਂ ਬਣਦੀ, ਮੱਕੀ ਰੁਕ ਰੁਕ ਕੇ ਚੱਲਦੀ ਆ। ਤੇ ਇਹਨਾਂ ਗੱਲਾਂ ਦੇ ਧਿਆਨ ਰੱਖਿਆ ਕਰੋ, ਕੋਈ ਵੀ ਨੁਕਸ ਪੈਣ ਤੋਂ ਪਹਿਲਾਂ ਆਪਾਂ ਉਹਦਾ ਇਲਾਜ ਲੱਭੀਏ, ਕਾਰਨ ਲੱਭੀਏ ਵੀ ਕਾਹਤੋਂ ਇਹ ਚੀਜ਼ ਹੋਈ ਆ, ਕੀ ਕੀ ਕਿਸ ਚੀਜ਼ ਦੀ ਕਮੀ ਰਹੀ ਆ। ਸੋ ਇਹੀ ਗੱਲਾਂ ਦਾ ਧਿਆਨ ਰੱਖਣਾ ਹੁੰਦਾ ਤੇ ਗੌਰ ਰੱਖਿਆ ਕਰੋ ਪਹਿਲਾਂ ਹੀ, ਤੇ ਫਿਰ ਜਾਣੀ ਕਿ ਕੋਈ ਪ੍ਰੋਬਲਮ ਨਹੀਂ ਆਉਂਦੀ ਗੀ। ਤੇ ਆਪਣੇ ਤੁਸੀਂ ਮੱਕੀ ਦੇਖ ਸਕਦੇ ਹੋ, ਬਹੁਤ ਵਧੀਆ ਜਾਣੀ ਕਿ ਜਿਹੜੀ ਗਰੋਥ ਹੈਗੀ ਆ।
ਮੱਕੀ ਦੀ। ਆਹ ਹੁਣ ਜਿਹੜੀ ਵਿੱਚ ਆ, ਇਹ ਐਂ ਖੜੀ ਆ, ਇਹ ਥੋੜੀ ਲੇਟ ਹਰੀ ਹੋਈ ਆ ਮੱਕੀ ਦੇ ਕਾਰਨ ਥੋੜਾ ਜਿਹਾ ਹੈਗਾ ਵਾ, ਯਾਨੀ ਕਿ ਡੀਏਪੀ ਦੀ ਕਮੀ ਤਾਂ ਯਾਰ ਆਉਣ ਹੀ ਨਹੀਂ ਦੇਣੀ ਨਾ। ਗਰੋਥ ਵਾਲੀਆਂ ਸਪਰੇਆਂ ਤੇ ਥੋੜਾ ਜ਼ਿਆਦਾ ਦੇਖਿਆ ਕਰੋ, ਧਿਆਨ ਜਿਹਾ ਕਰ ਲਿਆ ਕਰੋ। ਬਾਹਲੀਆਂ ਮਹਿੰਗੀਆਂ ਸਪਰੇਆਂ ਕਰਨ ਦਾ ਵੀ ਕੋਈ ਫਾਇਦਾ ਨਹੀਂਗਾ। ਫੰਗੀ ਸਾਈਡ ਤਾਂ ਜਮਾ ਹੀ ਨਹੀਂ, ਮੱਕੀ ਤੇ ਫੰਗੀ ਸਾਈਡ ਸਪਰੇਅ ਦਾ ਕੋਈ ਕੰਮ ਨਹੀਂ ਹੈਗਾ ਗਾ। ਤੇ ਬਾਕੀ ਜਿਉਂਦੇ ਵਸਦੇ ਰਹੋ ਤੁਸੀਂ, ਵੀਡੀਓ ਨੂੰ ਬਹੁਤ ਪਿਆਰ ਦਿੰਦੇ ਆ, ਧੰਨਵਾਦ ਜੀ।